ਵਾਲੇ ਨੇ ਜੋ ਕਰਦੇ ਤੇਰੀ ਸੇਵਾ, ਸੁੱਕੜੇ ਰੁੱਖੜੇ ਨੂੰ ਲਾਵੇ ਸੇਵਾ ਤੇਰੀ ਮੇਵਾ। ਸੁਣ ਕਰ ਉਹ ਗੰਗਾ ਉਲਟ ਵਗਾਈ, ਵਾਹੋ ਵਾ ਦੁਨੀਆ ਕਾ ਕਰਤਾ, ਆਕੇ ਕੁਲ ਲੁਕਾਈ। ਹੋ ਨਾਮ ਤੇਰਾ ਜੋ ਲੈਂਦੇ, ਜਾਂਚਕ ਤੇਰਾ ਡੋਲਾ ਨਾਹੀ ਲਾਗੈ ਪਾਰ ਕਿਨਾਰੂ। ਸਭ ਰੋਗਾਂ ਦੇ ਦਾਰੂ ਤੇਰੇ ਹੱਥ ਵਿੱਚ ਦੀਨ ਦਿਆਲਾ। ਕਿਹਾ ਕਬੀਰ ਭਗਤ ਨੇ ਤੈਨੂੰ ਸਭ ਕਾ ਤੂੰ ਰਖਵਾਲਾ। ਆਖ ਦਿਆ ਝਾਲਾ ਮੇਰਾ ਤੈਨੂੰ ਸਿਰਜਣਹਾਰ, ਤੂੰ ਸਭਨਾ ਸਿਰ ਏਕ ਵਡੇਰਾ, ਦੇਵ ਨੇਤ ਜਨ ਤੇਰਾ। ਡੋਦੇ ਜੀ ਬਚਾ ਲੈ ਰੱਖੇ ਸਾਰੇ ਜਗ ਵਿੱਚ ਪਾ ਕੇ ਫੇਰਾ। ਕਰ ਲੀਜੇ ਪ੍ਰਵਾਨ ਗੁਰੂ ਮੇਰੀ ਬੰਦਨਾ ਕੋਟਨ ਵਾਰ। ਸਤਿਗੁਰੂ ਦਾਤਾ ਜਗਤ ਭਿਖਾਰੀ, ਸਭ ਜਗ ਤੇਰਾ ਦਿੱਤਾ ਖਾਏ। ਵਾਲਮੀਕ ਭਗਵਾਨਾ, ਉਹ ਜਿੱਥੇ ਜਿੱਥੇ ਜੀਵ ਉਥੇ ਉਥੇ ਦੇਵੇ ਖਾਨਾ। ਸਭ ਦੁਨੀਆ ਕੇ ਕਰਤਾ ਧਰਤਾ, ਤੇਰੇ ਚੋਜ ਬੇਅੰਤ। ਸੁਰ ਨਰ ਮੁਨਿ ਜਨ ਖੋਜ ਤਕੇ ਕੁਝ ਆਇਆ ਨਹੀਂ ਅੰਤ। ਕੁਦਰਤ ਅਪਰੇ ਅਪਾਰ ਹੈ ਤੇਰੀ, ਕਾਨਾ ਤੋਂ ਵੜਕਾਨਾ। ਦੇਖੀ ਮਲਕਣ ਮੌਤ ਸੰਭਰਦੀ, ਸਤਿਗੁਰੂ ਤੇਰਾ ਡੇਰਾ। ਦੇਖੇ ਚੰਦ ਸੂਰਜ ਸਭ ਤਾਰੈ, ਕਰਦੇ ਸਿਮਰੋ ਤੇਰਾ। ਅਗਨ ਪਵਨ ਜਲ ਨਾਮ ਧਿਆਉਂਦੇ ਆ ਜੁਗਾ ਜਮਾਨਾ। ਸ਼ੇਸ਼ ਗਣੇਸ਼ ਮਹੇਸ਼ ਇੰਦਰ ਬਲ ਭਰਦੇ ਸ਼ਾਬਾ ਤੇਰੀ। ਕਰ ਕਰ ਤੇਰਾ ਦਰਸ਼ਨ ਹੋਗੀ ਅਮਰ ਪਰਮ ਗਤ ਮੇਰੀ। ਦਰ ਪਰ ਤੇਰੇ ਫੂਲ ਚੜਾਏ ਵੱਡੇ ਵਾਚੀਆਂ ਬਾਜਾਂ ਨਾਲ ਕਢਾਵੈ। ਪੱਤੇ ਪੱਤੇ ਵਿੱਚ ਸਮਾਇਆ ਤੂੰ ਹੀ ਇੱਕ ਨਿਦਾਨਾ। ਕ੍ਰਿਸ਼ਨ ਵਿਸ਼ਨ ਸ਼ਿਵ ਨਾਰਦ ਬ੍ਰਹਮਾ, ਏ ਸਭ ਤੇਰੀ ਮਾਇਆ। ਦੋਜ਼ਖ ਦੇ ਵਿੱਚ ਬੈਠੇ ਝੂਲਣ, ਜਿਨ ਤੈਨੂੰ ਨੀ ਗਾਇਆ। ਗਿਆਨ ਪੁਜਾਰੀ ਜੁਗ ਜੁਗ ਤੇਰਾ, ਬਲੀਆਂ ਤੂੰ ਬਲਵਾਨਾ। ਸਭ ਜਗ ਤੇਰਾ ਦਿੱਤਾ ਖਾਏ, ਗੁਰੂ ਵਾਲਮੀਕ ਭਗਵਾਨਾ। ਗਿਆਨ ਮੁਕਤੀ ਮਾਰਗ ਲਾਲ ਰਤਨ ਸਤਿਗੁਰ ਕਾ ਰੰਗ, ਜੋ ਲਾਵੇ ਗੁਰੂ ਕੇ ਸੰਗ। ਬੁਰਾ ਕਿਸੇ ਦਾ ਲੋੜ ਨਾ, ਇੱਕ ਮਨ ਹੋ ਕੇ ਜਾਪ ਕਰ, ਹੁਕਮ ਗੁਰੂ ਦਾ ਮੋੜਨਾ। ਗੁਰ ਚਰਨਾ ਕੇ ਧੂੜੀ ਨਾਵਣ, ਅੱਠ ਸੜ ਤੀਰਥ ਜਮਨਾ ਗੰਗ। ਜਿਤਨੇ ਜੀਵ ਰਚੇ ਪਰਮੇਸ਼ਰ, ਕਰ ਸਭ ਨਾਲ ਪਿਆਰੇ। ਨਫ਼ਰਤ ਕਰਨਾ ਕਰਦੇ ਜਿਹੜੇ, ਜਮਦਰ ਖਾਂਦੇ ਮਾਰ ਰੇ। ਨਾਮ ਜਪੇ ਬਿਨ ਉਤਰਸ ਨਾਹੀ, ਜਨਮ ਜਨਮ ਕੀ ਜੰਗ। ਨਾਰਦ ਸਾਰਦ ਗੁਰ ਕੋ ਪੂਜਨ, ਸੁਰ ਨਰ ਮੁਨ ਜਨ ਸਾਰੈ। ਕਿੰਨਰ ਮੁਨ ਸਭ ਦੇਵੀ ਦੇਵਾ, ਜੋ ਜੋ ਖਾਣੀ ਚਾਰੈ। ਸੱਚਖੰਡ ਦੇ ਵਿੱਚ ਬੈਠ ਆਣ ਵਸੇ, ਉਸ ਜਗ ਕੇ ਰਿਖੀ ਮਤੰਗ। ਲਵ ਕੁਸ਼ ਗੁਰ ਕੀ ਪੂਜਾ ਕਰਕੇ ਜੀਵਨ ਮੁਕਤੀ ਪਾਈ। ਮੰਗਲ ਗੁਰ ਕਾ ਗਾ ਕੇ ਉਦਰੈ, ਸੀਤਾ ਅਬਲਾ ਮਾਈ। ਜੋ ਜਨ ਗੁਰ ਕੇ ਭਗਤੀ ਲਾਗੇ, ਦੇਹੀ ਭੰਗ ਨਾ ਅੰਗ। ਜਗਤ ਗੁਰੂ ਰਤਨਾਗਰ ਸੁਆਮੀ, ਸਤਿਗੁਰ ਅੰਤਰ ਜਾਮੀ। ਗੁਰੂ ਭਗਵੰਤ ਗੁਰੂ ਨਿਰੰਕਾਰ, ਲੀਲਾ ਤਿਸ ਕੀ ਅਪਰੇ ਅਪਾਰ। ਸਾਫ ਰਹੇ ਸਦਾ ਮਾਨਸ ਚੋਲਾ, ਮੈਲ ਨ ਲਾਗੇ ਪੰਗ। ਤਨ ਮਨ ਭੇਟ ਕਰੇ ਗੁਰ ਆਗੇ, ਤਾਂ ਦਸਵਾਂ ਦਰ ਖੁੱਲੈ। ਗੁਰ ਬਿਨ ਭਵਜਲ ਸਾਗਰ ਪਾਰ ਲੰਘ ਨ ਹੋਣਾ ਰੇ ਨਰ ਭੁੱਲੈ। ਗਿਆਨ ਨਾ ਜੋ ਵਾਲਮੀਕ ਨਿਰੰਕਾਰ, ਕਰਦੇ ਤੇਰੀ ਆਰਤੀ, ਹਰ ਸੂਰਜ ਚੰਦਾ ਤੇ ਸਵਤਾਰ। ਸੰਧਿਆ ਗਾਵਣ ਗੋਪੀਆਂ, ਪਰੀਆਂ ਫੁੱਲ ਵਰਸਾਣ।
ਧੂਪ ਲਗਾਏ ਦੀਪ ਜਲਾਏ, ਜੋਤੀ ਮਾਰ ਝਕਾਣ। ਸੁਰ ਨਰ ਮੁਨਿ ਜਨ ਪੂਜਦੇ, ਯੋਧੇ ਸਭ ਅਵਤਾਰ। ਕਿੰਨਰ ਮੁਨਰ ਸਭ ਦੇਵੀ ਦੇਵਾ, ਕਰਦੇ ਸਭ ਸਤਕਾਰ। ਤ੍ਰੇਤੇ ਰਾਮ ਸ਼੍ਰੀ ਰਘੁਨੰਦਨ, ਦੁਆਪਰ ਕ੍ਰਿਸ਼ਨ ਮੁਰਾਰ। ਰਾਜ ਅਮਰ ਦੁਨੀਆ ਵਿੱਚ ਤੇਰਾ, ਜੁਗ ਜੁਗ ਖਾਣੀ ਚਾਰ। ਰਿਖ ਮੁਨੀ ਸਨਕਾਦਿਕ ਜੋਗੀ, ਸਾਧੂ ਸੰਤ ਮਹੰਤ। ਅਗਨ ਪਉ ਜਲ ਜਾਵਦੇ ਤੈਨੂੰ ਰਤਨਾ ਕਰ ਭਗਵੰਤ। ਲਵ ਕੁਸ਼ ਸ਼ੇਸ਼ ਗਣੇਸ਼ ਮਹੇਸ਼ਰ, ਗੁਰਮੁਖ ਅਪਰ ਅਪਾਰ। ਗੰਗਾ ਜਮਨਾ ਮਾਈ ਗੂੰਜਰੀ ਹਰ ਚਾਰ ਚੁਫੇਰੇ, ਜਗ ਵਿੱਚ ਧੰਨ ਧੰਨ ਜੈ ਜੈਕਾਰ। ਮਾਤ ਲੋਕ ਪ੍ਰਗਟ ਹੋਇਆ, ਕਰਕੇ ਆਪਣੀ ਮਾਇਆ। ਮਾਤ ਪਿਤਾ ਬਿਨ ਰਾਖ ਨਾ ਕੋਈ, ਆਪਣਾ ਆਪ ਉਪਾਇਆ। ਜੋ ਕੁਛ ਵਰਤਰਿਆ ਜਗ ਅੰਦਰ, ਹੁਕਮ ਤੇਰੇ ਤੋਂ ਨਾਹੀ ਬਾਰ। ਸ਼ਰਧਾ ਨਾਲ ਹਰੀ ਚੰਦ ਰਾਣੀ, ਰੋਜ਼ ਸੁਣੇ ਗੁਰਬਾਣੀ। ਦਰ ਤੇਰੇ ਤੇ ਸ਼ੇਰ ਬੱਕਰੀਆਂ, ਇਕੱਠੇ ਪੀਂਦੇ ਪਾਣੀ। ਘਰ ਤੇਰੇ ਵਿੱਚ ਦੇਰ ਹੈ, ਨੇਰ ਨਹੀਂ ਉਹ ਜਗ ਸਿਰਜਣਹਾਰ। ਇੰਦਰ ਦਾ ਤੈ ਕੋੜ ਹਟਾਇਆ, ਅਲਕੋ ਸੁਰਗ ਪਚਾਇਆ। ਜਬ ਕੇ ਤੈਨੂੰ ਵਿਸ਼ਵਾਮਿੱਤਰ, ਬ੍ਰਹਮਾ ਰਿਸ਼ੀ ਕਹਾਇਆ। ਕਰਕੇ ਤੇਰੀ ਪੂਜਾ ਸੁਆਮੀ, ਤਰਗੀ ਜਨਕ ਦੁਲਾਰ। ਜੋ ਪ੍ਰਸਾਦ ਚੜੇ ਦਰ ਤੇਰੇ, ਭੋਗ ਲਾਓ ਭਗਵਾਨ। ਹਲਤ ਪਲਤ ਦੁਨੀਆ ਵਿੱਚ ਕਰਤੇ, ਤੇਰਾ ਅੰਮ੍ਰਿਤ ਪਾਨ। ਦੂਸਰ ਤੀਜ ਕਿਸੇ ਸੰਗ ਨਾਹੀ, ਸਭ ਸੰਗ ਏਕ ਪਿਆਰ। ਜੋ ਜਨ ਓਟ ਲਵੇ ਗੁਰ ਤੇਰੀ, ਆਸ ਨਾ ਬਿਰਥੀ ਜਾਵੈ। ਰੋਗ ਸੋਗ ਦੁਖ ਨੇੜ ਨਾ ਆਵੈ, ਜੋ ਇਥੇ ਸੋ ਪਾਵੈ। ਗਿਆਨ ਨਾਥ ਕੀ ਸਤਿਗੁਰ ਤੈਨੂੰ ਕੋਟਨ ਵਾਰ ਨਮਸਕਾਰ। ਅਲਖ ਨਿਰੰਜਨ ਸਤਿਗੁਰ ਵਾਲਮੀਕ ਨਿਰੰਕਾਰ। ਓਮ ਨਾਮ ਕੀ ਗਾਥਾ।
ਤੂੰ ਵੱਡਾ ਸਭ ਚੋਜ ਵਡਾਣੈ, ਸ਼ਰਣਾ ਢਏ ਸਭ ਰਾਜੇ ਰਾਣੈ। ਸਰਵਰ ਨੂੰ ਨਿਰੰਜਣ ਤੇਰਾ, ਚਮਕ ਰਿਆ ਵਿੱਚ ਦਾਣੇ ਦਾਣੈ। ਦੀਨ ਦੁਨੀ ਵਿੱਚ ਅਲਖ ਨਿਰੰਜਨ, ਜੀਵ ਜੰਤ ਸਭ ਤੇਰੇ। ਗੂੰਜ ਰਿਆ ਜਸ ਚਾਰ ਤੇਰਾ ਸੁਆਮੀ ਜਗ ਵਿੱਚ ਚਾਰ ਚੁਫੇਰੇ। ਪਦ ਪਦ ਇੰਦਰ ਰਮਿਆ ਤੋਏ, ਮਾਨਸ ਬੜਾ ਕੀ ਜਾਣੈ। ਅੱਠ ਸਠ ਤੀਰਥ ਲੋੜਨ ਤੇਰੇ ਚਰਨ ਕਮਲ ਕੀ ਧੂੜੀ। ਪਾਰ ਪੈ ਜਿਨ ਤੁਮਸਾ ਕੀਤੀ ਪ੍ਰੀਤ ਪ੍ਰੀਤਮ ਗੂੜੀ। ਜੋ ਜਨ ਹੋਵੈ ਸੇਵਕ ਤੇਰਾ, ਸੁਖ ਸੁਰਗਾਂ ਦੇ ਮਾਣੈ। ਪੱਤਰਾਂ ਪਰ ਰਚਤੀ ਹਲਤ ਪਲਤ ਕੀ ਬਾਣੀ। ਮਿੱਠੜੀ ਮਿੱਠੜੀ ਅੰਮ੍ਰਿਤ ਕਾਥਾ ਦੇਵਤਿਆਂ ਮਨ ਭਾਣੀ। ਹੋਣ ਗਰੀਬ ਪਵਾਂ ਹੁਣ ਰਾਜੈ, ਸਭ ਕੋ ਇੱਕ ਪਛਾਣੈ। ਸੁਣ ਕਰ ਤੇਰੀ ਗਾਤ ਨਰੈਣਾ, ਉਦਰ ਗਿਆ ਸਭ ਜੂਨਾ। ਭਗਤਾਂ ਨਾਮ ਜਪਣ ਕਾ ਦੀਆ, ਜਪ ਕੇ ਆਪ ਨਮੂਨਾ। ਅਮਰ ਕਲਾ ਤੇਰੀ ਭਗਵੰਤਾ, ਦੁੱਧੋ ਪਾਣੀ ਛਾਣੈ। ਵਿਦਿਆ ਹੀਣ ਮਨੁੱਖਾ ਤਾਈ, ਵਿਦਿਆ ਦੇ ਚੰਦ ਲਾਈ। ਦੇ ਕਰ ਆਪਣਾ ਨਾਮ ਭੰਡਾਰਾ, ਬਹੁਤੇ ਜੀਵ ਤਰਾਏ। ਕਹਿਤ ਗਿਆਨ ਜਪਣ ਨਾ ਜੋ ਨਾਮੋ, ਜਬਰੇ ਪਕੜ ਜਾਣੈ। ਸ਼੍ਰੀ ਗੁਰੂ ਨਾਨਕ ਚਮਤਕਾਰ। ਜਾ ਮੇਰੇ ਸੂਰਜ ਜਾ ਮੇਰੇ ਚੰਦਾ, ਮਿਰਤ ਮੰਡਲ ਪਰ ਜਾ। ਟੁੱਟ ਲਗਾ ਧਰਤੀ ਕਾ ਤਾਰਾ, ਲਾ ਕੇ ਚਰਨੋਂ ਬਚਾ। ਕਲ ਕਲ ਦੇਖੇ ਦੁਨੀਆ ਦੇ ਵਿੱਚ ਵੱਡੇ ਵੱਡੇ ਅਵਤਾਰ, ਸਭ ਨੇ ਆਪਣਾ ਨਾਮ ਜਪਾਇਆ, ਜਾ ਕੇ ਵਿੱਚ ਸੰਸਾਰ। ਮਨ ਮਰਜੀ ਦੇ ਰਾਜ ਕਮਾਏ, ਮੇਰੀ ਯਾਦ ਭੁਲਾ। ਪਾਪਾਂ ਦੀ ਅੱਗ ਲੜ ਲੜ ਬਲਦੀ ਜੱਗ ਵਿਚਾਰ ਚਫੇਰੇ। ਪਰਸ਼ਰਾਮ ਤੇ ਰਾਮ ਨਾਲੋਂ ਹੁੰਦੇ ਜ਼ੁਲਮ ਵਧੇਰੇ। ਰੁੜ ਚੱਲਿਆ ਦੁਨੀਆ ਦਾ ਬੇੜਾ, ਜਾ ਕੇ ਪਾਰ ਲਗਾ। ਮਲਕ ਭਾਗੋ ਸੱਜਣ ਵਰਗੇ ਠੱਗ ਬੜੇ ਹੰਕਾਰੈ। ਚੋ ਚੋ ਖੂਨ ਗਰੀਬਾਂ ਦਾ, ਉਨ ਰੰਗ ਲੈ ਮਹਿਲ ਮਨਾਰੈ। ਮੰਦੜੇ ਕਰਮਾਂ ਦੇ ਫਲ ਮੰਦੜੇ, ਜਾਉ ਨਾ ਸਮਝਾ।
ਪੱਥਰਾਂ ਨਾਲ ਪ੍ਰੀਤਾਂ ਲਾਈਆਂ, ਯਾਦ ਭੁਲਾਈ ਮੇਰੀ। ਕੂੜ ਕਪਟ ਕੀ ਮਾਤ ਲੁਗ ਵਿੱਚ ਚੜ ਗਈ ਸਿਖਰ ਹਨੇਰੀ। ਮਨ ਮੁਖਾਂ ਤੋਂ ਜਾ ਕੇ ਮੇਰਾ ਨਾਨਕ ਨਾਮ ਜਪਾ, ਹਰੀ ਕੋ ਆਰਤੀ। ਭਗਤ ਜਨਾਂ ਕੇ ਸੰਕਟ ਸੁਆਮੀ, ਤੁਧ ਬਿਨ ਕੌਣ ਹਰੈ। ਮੰਝ ਦੇ ਫਲ ਪਾਵੈ, ਆਸਨ ਬਿਰਤੀ ਜਾਵੇ, ਜੋ ਤੇਰਾ ਧਿਆਨ ਤਰੈ। ਦੀਨ ਦਿਆਲ ਗੋਪਾਲ ਜਗਤ ਪਿਤਾ, ਸਭ ਕੇ ਕਰਤਾ ਸਭ ਕੇ ਦੁਖ ਹਰਤਾ। ਸੁਣ ਕਰ ਤੇਰੀ ਅੰਮ੍ਰਿਤ ਬਾਣੀ, ਤਨ ਮਨ ਤਉ ਕਾ ਠਰੈ। ਬ੍ਰਹਮਾ ਵਿਸ਼ਨੂੰ ਨਾਰਦ ਸਾਰਦ, ਸ਼ਿਵ ਸ਼ੰਕਰ ਦੇਵਾ। ਸੁਰ ਨਰ ਮੁਨਿ ਜਨ ਕਰਦੇ ਤੇਰੀ ਸ਼ਾਮ ਸੁਭਾ ਸੇਵਾ। ਕੋਟ ਜਨਮ ਕਾ ਪਾਪੀ ਤੇਰੇ ਦਰ ਪਰ ਆਣ ਤਰੈ। ਸ਼ੇਸ਼ ਗਣੇਸ਼ ਮਹੇਸ਼ ਮਹੰਤਾ, ਰਿਖੀ ਮੁਨੀ ਸੋ ਸੰਤਾ। ਅੜਸਾ ਤੀਰਥ ਜਲਦੇ ਤੈਨੂੰ, ਅਗਨ ਪਉ ਜਲ ਜੰਤਾ। ਸਣ ਪਰਵਾਰ ਤਰਾਵੇ, ਜੋ ਤੇਰਾ ਜਾਪ ਕਰੈ। ਜੀਵ ਜੰਤ ਸਭ ਰਚਨਾ ਤੇਰੀ, ਘਟ ਘਟ ਤੂੰ ਰਖਵਾਲਾ। ਦੁਸ਼ਟ ਜਨਮ ਕੋ ਭਸਮ ਕਰੇ ਪ੍ਰਭੂ ਤੇਰਾ ਨਾਮ ਜਵਾਲਾ। ਤੀਨ ਪੌਣਾ ਦੁਨੀਆ ਕੇ ਰਾਜਾ, ਸਭ ਕੁਝ ਤੁਧ ਸਰੈ। ਰੋਜ਼ ਸੁਨੇ ਗੁਰਬਾਣੀ ਤੇਰੇ, ਦਰ ਪਰ ਤਾਰਾ ਰਾਣੀ। ਇੱਕੇ ਘਾਟ ਬੱਕਰੀਆਂ ਸ਼ੇਰਾਂ, ਨਾਲ ਪਲਾਇਆ ਪਾਣੀ। ਜੋ ਜਨ ਤੇਰੀ ਜੋ ਜਗਾਏ, ਸਿਰ ਤੋਂ ਕਾਲ ਟਰੈ। ਮਾਤ ਪਿਤਾ ਤੂੰ ਹੋ ਤੂੰ ਹੋ ਸਭ ਕੇ, ਹਮ ਬਾਲਕ ਸਭ ਤੇਰੇ। ਡਾਲੀ ਡਾਲੀ ਦੇ ਜਰਮਿਆਂ, ਤੂੰ ਓ ਚਾਰ ਚਫੇਰੇ। ਜਿਸ ਮਨ ਤੇਰੀ ਯਾਦ ਰਹੇ, ਦੁੱਖ ਰੋਗ ਨਾ ਆਉਣ ਕਰੈ। ਸਰਬ ਕਲਾ ਭਰਪੂਰ ਆਰਤੀ, ਇੱਕ ਮਨ ਜਿਨ ਗਾਈ। ਕਹਿਤ ਗਿਆਨ ਮੁਕੇ ਜਮ ਡੰਡਨੋ, ਜੀਵਨ ਮੁਕਤੀ ਪਾਈ। ਸ਼੍ਰੀ ਵਾਲਮੀਕ ਗੁਰੂ ਰਵਿਦਾਸ ਜੀ ਕੀ ਜੋ ਸ਼ਾਬਾ ਰੋਜ਼ ਪਰੈ। ਤੀਨ ਪੌਣ ਕਾ ਰਾਜਾ।